ਟਰੈਕਟਰ ਆਪਾਂ ਇਹ ਵਾਹੀ 'ਚ ਵਰਤਿਆ ਹੋਇਆ ਤੇ ਇਹਦੀ ਬਾਈ ਕੀਮਤ ਹੈਗੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ।
ਠੀਕ ਹੈ ਜੀ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ।
ਤੇ ਇਹ ਵੀ ਕੋਈ ਕਿਰਾਏ ਕਰੂਏ ਤੇ ਕਾਸੇ ਨਹੀਂ ਚੱਲਿਆ,
ਠੀਕ, ਕੰਡੀਸ਼ਨ ਸਾਫ ਬਹੁਤ ਪਈ ਹੈ ਉਨਾਹਠ ਗਿਆਰਾਂ ਦੀ।
ਰੀਜਨਲ ਆ ਬਾਈ। ਹਾਂ ਸਾਰਾ
ਹਾਂ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਹੈ ਬਈ।
ਟਾਇਰ ਬਾਈ
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੀ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਪਿੰਡ ਭੂੰਦੜ ਦੇ ਵਿੱਚ ਖੜੇ ਆ ਬਾਈ ਭਿੰਦਰ ਦੇ ਘਰੇ, ਤੇ ਇੱਕੋ ਘਰੇ ਅੱਠ ਟਰੈਕਟਰ ਵਿਕਾਊ ਖੜੇ ਨੇ। ਇਹ ਮਤਲਬ ਮਿੱਤਰੋ ਇੱਕ ਗੱਲ ਐ ਹੁੰਦੀ ਆ, ਇੱਕ ਤਾਂ ਹੁੰਦਾ ਵਪਾਰੀ ਹਨਾ, ਵਪਾਰੀ ਨਹੀਂ ਗੇ ਬਾਈ, ਬਾਈਆਂ ਦੇ ਸਾਰੇ ਆਪਦੇ ਟਰੈਕਟਰ ਆ ਗਏ, ਬਾਈਆਂ ਦੇ ਆਪਦੇ ਨਾਂ ਆ ਗਏ। ਕੀ ਹਾਲ ਨੇ ਬਾਈ, ਠੀਕ ਹੋ?
ਵਧੀਆ ਬਾਈ, ਠੀਕ ਠੀਕ ਹੋ ਬਾਈ?
ਹਾਂਜੀ ਹਾਂਜੀ ਵਧੀਆ। ਕੀ ਗੱਲ ਬਾਈ, ਅੱਠ ਟਰੈਕਟਰ ਕਿਵੇਂ, ਵਪਾਰ ਦਾ ਕੰਮ ਆ ਜੀ?
ਨਹੀਂ, ਵਪਾਰ ਦਾ ਨਹੀਂ ਬਾਈ, ਆਪਣਾ ਨਾ ਕੁਛ ਤਾਂ ਸੀਗਾ ਖੇਤੀਬਾੜੀ ਦਾ ਕੰਮ, ਹੁਣ ਵੀ ਹੈਗਾ ਚਲੋ ਮੰਨ ਕੇ ਚੱਲੋ, ਤੇ ਕੁਛ ਸੀਗਾ ਆਪਣਾ ਵੀ ਭੱਠੇ ਦਾ ਕੰਮ।
ਠੀਕ ਹੈ ਜੀ।
ਉਹ ਹੁਣ ਭੱਠੇ ਤੋਂ ਟਰੈਕਟਰ ਆਪਾਂ ਕੁਛ ਕਾਰਨਾਂ ਕਰਕੇ, ਮੇਰੇ ਡੈਡੀ ਦੀ ਡੈਥ ਹੋ ਗਈ ਸੀਗੀ ਤੇ ਕੋਈ ਕਾਰਨ ਬਣ ਗਏ ਸੀਗੇ ਬਾਈ।
ਅੱਛਾ। ਹਾਂਜੀ। ਠੀਕ ਆ।
ਉਹ ਟਰੈਕਟਰ ਆਪਾਂ ਭੱਠੇ ਵਾਲੇ ਵੀ ਸੇਲ ਕਰਨੇ, ਆਪਣੇ ਖੇਤੀ ਵਾਲੇ ਵੀ ਸੇਲ ਕਰਨੇ ਬਾਈ। ਜਿਵੇਂ ਆਹ ਖੜਾ ਹਾਲੈਂਡ, ਆਹ ਸੋਨਾਲੀਕਾ ਖੜਾ, ਇਹ ਆਪਾਂ ਖੇਤੀ 'ਚ ਵਰਤਿਆ ਬਾਈ।
ਹਾਂਜੀ। ਠੀਕ ਆ।
ਆਹ ਉਨਾਹਠ ਗਿਆਰਾਂ, ਇਹ ਵੀ ਖੇਤੀ 'ਚ ਵਰਤਿਆ,
ਸਾਰੇ ਤੁਸੀਂ ਆਪ ਹੀ ਕੰਮ ਲਏ ਹੋਏ ਆ, ਕੋਈ ਵਪਾਰੀ ਵਾਲਾ ਕੰਮ ਨਹੀਂ।
ਆ ਆਪ ਹੀ ਕੰਮ ਲਿਆ ਹੋਇਆ। ਹਾਂ, ਜਿਵੇਂ ਆਹ ਟਰੈਕਟਰ ਬਾਈ ਮੰਨ ਕੇ ਚੱਲੋ ਨੌ ਮਾਡਲ ਆ ਗਿਆ,
ਹਾਂ, ਠੀਕ ਆ। ਪਹਿਲਾਂ ਗੱਲ ਕਰਦੇ ਹਾਂ ਹਾਲੈਂਡ ਦੀ ਪਚਵੰਜਾ ਸੌ ਦੀ, ਬਾਰਾਂ ਮਾਡਲ ਟਰੈਕਟਰ ਹੈ ਜੀ।
ਬਾਰਾਂ ਮਾਡਲ ਆ ਗਿਆ ਬਾਈ ਇਹ। ਸੌਰੀ, ਇਹ ਆਪਣੇ ਕੋਲ ਟਰੈਕਟਰ ਨੂੰ ਹੋ ਗਏ ਛੇ ਸੱਤ ਸਾਲ ਤੇ ਪੰਜ ਛੇ ਸਾਲ ਹੋ ਗਏ ਜਾਂ ਘੱਟ ਵੱਧ ਹੁਣ ਮਾੜਾ ਮੋਟਾ।
ਠੀਕ ਹੈ ਜੀ। ਹਾਂਜੀ ਹਾਂਜੀ।
ਕੱਲੀ ਖੇਤੀ 'ਚ ਹੀ ਵਰਤਿਆ, ਨਾ ਕਿਸੇ ਟਰਾਲੇ ਤੇ ਕਿਸੇ ਹੋਰ ਕੰਮ ਤੇ ਵਰਤਿਆ ਨਹੀਂ ਬਾਈ।
ਅੱਛਾ ਜੀ।
ਆਹ ਵੇਟ ਦੇਖ ਲੱਗੇ ਹੋਏ ਇਹਦੇ ਕੰਪਨੀ ਵੱਲੋਂ ਜਿਹੜੇ।
ਹਾਂ, ਫਰੰਟ ਵੇਟ ਲੱਗੇ ਹੋਏ ਆ। ਐਂਪ ਵੀ ਨਾਲ ਹੀ ਦਊਂਗੇ?
ਹਾਂ ਬਾਈ, ਹਾਂ, ਇਹ ਵੀ ਨਾਲ ਹੀ ਦੇਵਾਂਗੇ।
ਐਂਪ ਸਿਸਟਮ ਸਾਰਾ, ਛਤਰੀ ਲੱਗੀ ਹੋਈ ਆ, ਸਾਰਾ ਕੁਝ ਨਾਲ ਦੇਣਾ ਜੀ।
ਜੋ ਬਾਈ ਤਕਰੀਬਨ ਵੀਡੀਓ ਦੇ ਵਿੱਚ ਆਪਾਂ ਚੀਜ਼ ਦਿਖਾਵਾਂਗੇ ਉਹ ਨਾਲ ਹੀ ਦੇਵਾਂਗੇ, ਇਹ ਨਹੀਂ ਵੀ ਆਪਾਂ ਲਾ ਲਾਂਗੇ।
ਹਾਂਜੀ, ਨਾਲ ਹੀ ਦਊਂਗੇ। ਠੀਕ ਹੈ ਜੀ। ਜਿਹੜਾ ਕੁਝ ਮਿੱਤਰੋ ਬਾਈ ਕਹਿੰਦੇ ਵੀਡੀਓ ਦੇ ਵਿੱਚ ਤੁਸੀਂ ਦੇਖ ਲਿਆ, ਆਪਦਾ ਸਕਰੀਨਸ਼ਾਟ ਮਾਰ ਲਿਓ, ਸਾਰੀਆਂ ਚੀਜ਼ਾਂ ਨਾਲ ਮਿਲਣਗੀਆਂ ਮੌਕੇ ਤੇ। ਕਈ ਬੰਦੇ ਕਹਿੰਦੇ ਹੁੰਦੇ ਵੀ ਇਹ ਚੀਜ਼ ਨਾਲ ਨਹੀਂ ਮਿਲਦੀ ਹਨਾ, ਉਹ ਗੱਲ ਤੁਹਾਡੀ ਵੱਖ ਆ ਗਈ।
ਹਾਂ ਬਾਈ, ਹਾਂ।
ਅੱਗੇ ਆ ਗਿਆ ਮਿੱਤਰੋ ਸੋਨਾਲੀਕਾ ਜੀ, ਸੋਨਾਲੀਕਾ ਸੱਠ ਦਾ। ਇਹਦਾ ਕੀ ਮੁੱਲ ਮੰਗਦੇ ਜੀ?
ਇਹਦਾ ਬਾਈ ਰੇਟ ਹੈਗਾ ਦੋ ਲੱਖ ਚਾਲੀ ਹਜ਼ਾਰ ਤੇ ਨੌ ਮਾਡਲ ਆ ਬਾਈ, ਇਹ ਵੀ ਖੇਤੀ 'ਚ ਵਰਤਿਆ ਹੋਇਆ ਆਪਾਂ ਤੇ ਨੌ ਮਾਡਲ ਬਾਈ।
ਠੀਕ ਹੈ ਜੀ। ਨੌ ਮਾਡਲ ਆ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ,
ਟਾਇਰ ਬਾਈ ਇਹਦੇ ਮੰਨ ਕੇ ਚੱਲੋ ਡਾਊਨ ਨਹੀਂ, ਡਾਊਨ ਨਹੀਂ ਉਹ ਆਪਣੀ ਦਿਸੀ ਜਾਂਦੇ, ਆਪਾਂ ਗੱਲ ਉਨੀ ਕਰਾਂਗੇ ਜਿਹੜੀ ਹੋਈ।
ਹਾਂ ਜਿਹੜੀ ਗੱਲ ਹੋਈ ਐਵੇਂ ਹਨਾ, ਆਪਾਂ ਵੀਡੀਓ ਦੇ ਵਿੱਚ ਕਹੀ ਚੱਲੀਏ ਵੀ ਟਾਇਰ ਇੰਨੇ ਪੈਸੇ ਪਏ ਨੇ, ਇੰਨੇ ਪੈਸੇ ਪਏ ਨੇ, ਮੁੜ ਕੇ ਗੱਲ ਨਿਕਲੀ ਆ ਜਾਂਦੀ ਆ।
ਹਾਂ ਬਾਈ, ਹਾਂ ਬਾਈ, ਹਾਂ ਹਾਂ, ਉਹ ਐਵੇਂ ਝੂਠ ਜਿਹੀ ਗੱਲ ਹੋ ਜਾਂਦੀ ਆ।
ਹਾਂ, ਬਾਕੀ ਰੰਗ ਪੇਂਟ ਦੀ ਮਿੱਤਰੋ ਗਾਰੰਟੀ ਹੈ ਕਿ ਸਾਰਾ ਰੇਂਜ ਨਾਲ ਹੀ ਪਿਆ। ਬਾਈਆਂ ਦਾ ਕਿਹੜਾ ਵਪਾਰ ਆ ਗਏ ਵੀ ਇੱਥੇ ਰੰਗ ਫਰਾਤਾ, ਉੱਥੇ ਰੰਗ ਫਰਾਤਾ, ਉਹ ਗੱਲਾਂ ਨਹੀਂ ਮਿਲਣਗੀਆਂ ਤੁਹਾਨੂੰ। ਅੱਗੇ ਆ ਗਿਆ ਉਨਾਹਠ ਗਿਆਰਾਂ ਝੋਟਾ ਮਿੱਤਰੋ, ਦੇਖੋ ਤੁਸੀਂ।
ਇਹ ਦੋ ਹਜ਼ਾਰ ਦੋ ਮਾਡਲ ਆ ਬਾਈ।
ਠੀਕ ਹੈ, ਦੋ ਹਜ਼ਾਰ ਦੋ ਮਾਡਲ ਆ। ਇਹ ਵੀ ਤੁਹਾਡੀ ਨਾਲ ਗਈ?
ਇਹ ਇਹ ਬਾਈ ਆਪਣੇ ਨਾਂ ਤਾਂ ਨਹੀਂ ਹੈਗਾ ਖੈਰ, ਤੇ ਟਰੈਕਟਰ ਆਪਾਂ ਇਹ ਵਾਹੀ 'ਚ ਵਰਤਿਆ ਹੋਇਆ ਤੇ ਇਹਦੀ ਬਾਈ ਕੀਮਤ ਹੈਗੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ।
ਹਾਂ। ਠੀਕ ਹੈ ਜੀ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ।
ਤੇ ਇਹ ਵੀ ਕੋਈ ਕਿਰਾਏ ਕਰੂਏ ਤੇ ਕਾਸੇ ਨਹੀਂ ਚੱਲਿਆ,
ਠੀਕ, ਕੰਡੀਸ਼ਨ ਸਾਫ ਬਹੁਤ ਪਈ ਹੈ ਉਨਾਹਠ ਗਿਆਰਾਂ ਦੀ।
ਰੀਜਨਲ ਆ ਬਾਈ। ਹਾਂ ਸਾਰਾ
ਹਾਂ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਹੈ ਬਾਈ।
ਟਾਇਰ ਬਾਈ ਤਕਰੀਬਨ ਇਹਦੇ ਨਵੇਂ ਵਰਗੇ ਆ
ਹਾਂ, ਨਵੇਂ ਵਰਗੇ ਟਾਇਰ ਪਏ ਆ ਮਿੱਤਰੋ ਉਨਾਹਠ ਗਿਆਰਾਂ ਦੇ, ਤੇ ਅੱਜ ਕੱਲ੍ਹ ਤਾਂ ਲੱਭਦੇ ਰਹਿੰਦੇ ਆ ਉਨਾਹਠ ਗਿਆਰਾਂ ਨੂੰ ਇਹੋ ਜਿਹੀ ਕੰਡੀਸ਼ਨ ਦੇ ਵਿੱਚ, ਸਾਰਾ ਓਰੀਜਨਲ ਆ ਹਨਾ ਬਾਈ?
ਸਾਰਾ ਰਹਿੰਦੇ ਰਹਿੰਦੇ ਬਾਈ।
ਹਾਂ, A to Z original। ਤੁਸੀਂ ਦੇਖੋ, ਇਹ ਛੱਡਣਾ ਕਿੰਨੇ ਦਾ ਵੀ ਲਾਸਟ?
ਇਹ ਮੌਕੇ ਤੇ ਕਰ ਦਾਂਗੇ ਬਾਈ ਮਾਣ ਤਾਣ।
ਮੌਕੇ ਤੇ?
ਹਾਂ ਬਾਈ, ਹਾਂ।
ਹਾਂ, ਜਿਹੜਾ ਵੀਡੀਓ ਦੇਖ ਕੇ ਆਊਗਾ ਮਿੱਤਰੋ, ਉਹਨੂੰ ਮਾਣ ਤਾਣ ਕਰ ਦਾਂਗੇ ਬਾਈ ਕਹਿੰਦੇ।
ਬਿਲਕੁਲ ਬਿਲਕੁਲ ਬਾਈ।
ਅੱਗੇ ਆ ਗਿਆ ਐਚਰ।
ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ, ਆਪਣੇ ਹੀ ਨਾਂ ਇਹ ਟਰੈਕਟਰ, ਆਪਾਂ ਹੀ ਨਵਾਂ ਕਢਾਇਆ ਸੀਗਾ।
ਠੀਕ ਹੈ ਜੀ। ਸੋਢੀ ਨਾਗਾ। ਠੀਕ ਹੈ ਜੀ।
ਤੇ ਇਹ ਜਦੋਂ ਦਾ ਨਵਾਂ ਕਢਾਇਆ, ਉਦੋਂ ਦਾ ਦੋ ਸਗੇ ਭਰਾਵਾਂ ਨੇ ਦੋਨਾਂ ਨੇ ਟਰੈਕਟਰ ਆਪਣੇ ਚਲਾਏ ਹੋਏ ਆ।
ਠੀਕ ਹੈ ਜੀ।
ਹੁਣ ਵੇਚਣ ਤੋਂ ਲੈ ਕੇ ਏਜੰਸੀ ਚੋਂ ਲਿਆਉਣ ਤੱਕ ਇੱਕ ਹੱਥ ਚੱਲੇ ਹੋਏ ਟਰੈਕਟਰ ਨੇ।
ਹੂੰ ਇੱਕ ਹੱਥ ਹੀ ਚੱਲਿਆ।
ਇਹ ਪੰਦਰਾਂ ਮਾਡਲ ਆ ਗਿਆ ਬਾਈ, ਇਹਦੀ ਆਪਾਂ ਕੀਮਤ ਰੱਖੀ ਹੈ ਦੋ ਲੱਖ ਰੁਪਈਆ।
ਠੀਕ ਹੈ ਜੀ। ਦੋ ਲੱਖ ਰੁਪਏ ਕੀਮਤ ਮੰਗੀ ਹੈ ਹਨਾ?
ਹਾਂ, ਇਹਦੇ ਬਾਈ ਟਾਇਰ ਪਿਛਲੇ ਚੰਗੇ ਪਏ ਆ, ਵਧੀਆ ਪਏ ਆ।
ਹੂੰ ਹੂੰ ਇਹ ਵੀ ਪੰਦਰਾਂ ਮਾਡਲ ਹੀ ਆ।
ਆ ਵੀ ਪੰਦਰਾਂ ਮਾਡਲ ਹੀ ਆ ਗਿਆ ਬਾਈ। ਹਾਂ, ਇਹਦੀ ਹੁਣ ਕਈ ਬਾਈ ਆਖਦੇ ਵੀ ਪੰਦਰਾਂ ਉਹ ਆ, ਪੰਦਰਾਂ ਉਹ, ਇੱਕੋ ਜਿਹੇ ਨਿਕਲੇ ਹੋਏ ਵੀ ਇਹਦੀ ਕੀਮਤ ਘੱਟ ਕਿਉਂ ਆ ਬਾਈ?
ਹਾਂ ਹਾਂ ਹਾਂ
ਤੋ ਇਹਦੇ ਬਾਈ ਟਾਇਰ ਡਾਊਨ ਨੇ।
ਹਾਂ, ਉਹ ਜਿਹਾ ਅਸੈਸਰੀ ਕਰਕੇ ਫਰਕ ਪੈ ਜਾਂਦਾ ਗਾ।
ਹਾਂ ਬਾਈ, ਹਾਂ ਹਾਂ ਬਾਈ, ਇਹਦੀ ਇਹਦੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਆਪਣੀ।
ਹਾਂ, ਠੀਕ ਹੈ। ਇਹਦਾ ਇੱਕ ਉਹਦਾ ਕਿੰਨਾ ਮੰਗਦੇ?
ਦੋ ਲੱਖ ਰੁਪਏ ਬਾਈ।
ਉਹਦਾ ਦੋ ਇੱਕ, ਇਹਦਾ ਅੱਸੀ।
ਇਹਦਾ ਇੱਕ ਅੱਸੀ ਬਾਈ।
ਠੀਕ ਠੀਕ ਹੈ ਜੀ।
ਆ ਗਿਆ ਬਾਈ ਅਠਾਸੀ ਮਾਡਲ। ਇਹਦਾ ਬਾਈ ਆਪਾਂ ਨਾ ਮੰਨ ਕੇ ਚੱਲੋ ਜਿਵੇਂ ਟਾਇਰਾਂ ਦੀ ਕੰਡੀਸ਼ਨ ਤਾਂ ਡਾਊਨ ਡਾਊਨ ਲੱਗਦੀ ਹੈ ਬਾਈ, ਚਲਾਈ 'ਚ ਇੰਨਾ ਚੰਗਾ ਛੱਡ ਗੱਲ ਦਿਓ, ਕਿਤੋਂ ਬਾਈ ਕੋਈ ਲੀਕ ਸ਼ੀਕ ਨਹੀਂ, ਸੁੱਕਾ ਸਾਰਾ ਟਰੈਕਟਰ ਪਿਆ।
ਹੂੰ ਹਾਂਜੀ ਹਾਂਜੀ। ਹਾਂ, ਸੁੱਕਾ ਪਿਆ, ਤੁਸੀਂ ਦੇਖ ਸਕਦੇ ਹੋ ਸਾਰਾ ਟਰੈਕਟਰ ਆਸੇ ਪਾਸੇ ਫਿਰ ਕੇ ਦਿਖਾ ਦੇ ਬਾਈਆਂ ਨੂੰ।
ਇਹ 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 ਇਕੱਲਾ ਐ ਨਹੀਂ ਬਾਈ ਧੋਤਾ ਕਰਕੇ ਸੁੱਕਾ ਹੈ, ਇਹ ਕੁਦਰਤ ਵੱਲੋਂ ਇਹਦੀ ਸੈਟਿੰਗ ਹੀ ਇਹੀ ਹੈ, ਸੁੱਕਾ ਹੀ ਰਿਹਾ ਬਾਈ।
ਹਾਂ ਹਾਂ, ਸੁੱਕਾ ਹੀ ਰਿਹਾ ਗਾ।
ਹਾਂ, ਇਹ ਐ ਨਹੀਂ ਕਿਤੇ ਟੱਪ ਨੂੰ ਜਾਈ ਜਾਂਦਾ,
ਠੀਕ ਆ। ਬਾਕੀ ਇੱਕ ਗੱਲ ਹੋਰ ਮਿੱਤਰੋ, ਆਪਾਂ ਸਾਰੇ ਟਰੈਕਟਰਾਂ ਦੇ ਦੇਖਿਆ ਬਾਈਆਂ ਦੇ ਇੰਨੀ ਕੁ ਕਿਤੇ ਰੰਗ ਜਾਂ ਹਨਾ ਵੀ ਕਿਤੇ ਜਰ ਲੱਗੀ ਹੁੰਦੀ ਆ ਉੱਤੇ, ਆਪਾਂ ਟੇਪ ਕਰਕੇ ਉਹਨੂੰ ਉਹ ਕਰ ਲੁਕਾਉਣ ਦੀ ਕੋਸ਼ਿਸ਼ ਕਰਦੇ ਆ। ਇਹੋ ਜਿਹਾ ਬਾਈਆਂ ਨੇ ਕੁਛ ਨਹੀਂ ਕਰਿਆ, ਸਾਰੇ ਟਰੈਕਟਰ ਜਿਵੇਂ ਹੈਗੇ ਆ ਉਵੇਂ ਹੀ ਰੱਖੇ ਆ ਬਾਈਆਂ ਨੇ, ਸਾਰੇ ਰਹਿਣੇ ਹੀ ਰੱਖਿਆ।
ਕੁਛ ਨਹੀਂ ਕੀਤਾ ਬਾਈ। ਹਾਂ,
ਅੱਗੇ ਆ ਗਿਆ ਸੋਨਾਲੀਕਾ ਹਨਾ ਜੀ।
ਇਹ ਬਾਈ ਦੋ ਹਜ਼ਾਰ ਚੌਦਾਂ ਮਾਡਲ ਆ।
ਠੀਕ ਹੈ ਜੀ।
ਇਹ ਵੀ ਆਪਾਂ ਨਵਾਂ ਕਢਾਇਆ ਸੀ, ਆਪਣੇ ਪਹਿਲੇ ਨਾਂ ਹੀ ਹੈ।
ਹਾਂਜੀ।
ਇਹ ਵੀ ਬਾਈ ਖੇਤੀ ਚੱਲਿਆ ਤੇ ਜਾਂ ਇਹਦੇ ਨਾਲ ਸੀਜ਼ਨ ਦਾ ਆਪਾਂ ਲਾਈ ਸੀਗੇ ਬਾਈ ਤੂੜੀ ਦੀ ਮਸ਼ੀਨ ਤੇ, ਹੋਰ ਕੋਈ ਸੁਪਰ ਸੀਡਰ ਤੇ ਨਹੀਂ, ਕੋਈ ਕੰਪਿਊਟਰ ਰਾਹ ਤੇ ਨਹੀਂ, ਤੇ ਬਸ ਕੱਲੀ ਖੇਤੀ 'ਚ ਤੇ ਤੂੜੀ ਵਾਲੀ ਮਸ਼ੀਨ ਤੇ ਚੱਲਿਆ ਬਾਈ।
ਹੂੰ ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਇਹ ਦ- ਇਹਦੀ ਆਪਣੀ ਡਿਮਾਂਡ ਹੈਗੀ ਆ ਬਾਈ, ਇਹ ਚੌਦਾਂ ਮਾਡਲ ਆ ਗਿਆ, ਪਹਿਲੇ ਨਾ ਆਪਣੇ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਬਾਈ ਇਹਦੀ।
ਦੋ ਲੱਖ ਨੱਬੇ ਹਜ਼ਾਰ ਰੁਪਇਆ ਮਿੱਤਰੋ ਬਾਈ ਡਿਮਾਂਡ ਕਰਦੇ ਆ। ਮੌਕੇ ਤੇ ਮਾਨਤਾ ਨਹੀਂ?
ਹੋ ਜਾਊਗਾ ਬਾਈ, ਹੋ ਜਾਊਗਾ।
ਮੌਕੇ ਤੇ ਮਾਨਤਾਨ, ਵੀਡੀਓ ਦੇਖਣ ਵਾਲੇ ਨੂੰ ਮਿੱਤਰੋ ਸਪੈਸ਼ਲ ਡਿਸਕਾਊਂਟ ਮਿਲੂਗਾ।
ਖਾਸ ਕਰ ਖਾਸ ਕਰ ਹਾਂ ਬਾਈ, ਹਾਂ।
ਤੇ ਹਾਂ, ਵੀਡੀਓ ਸ਼ੇਅਰ ਕਰਨੀ ਨਾ ਭੁੱਲਿਓ।
ਇੱਕ ਬਾਈ ਆਪਣਾ ਹੁਣ ਟਰੈਕਟਰ ਨਾ ਵਗ ਗਿਆ ਇੱਥੋਂ, ਦੋ ਹਜ਼ਾਰ ਇੱਕੀ ਮਾਡਲ ਪੈਂਤੀ ਦਾ ਸੋਨਾਲੀਕਾ ਹੈ, ਜਮਾਂ ਬਾਈ ਸ਼ੋਰੂਮ ਰੂਮ ਕੰਡੀਸ਼ਨ ਆ ਉਹਦੀ, ਕੋਈ ਬਾਈ ਕਿਤੋਂ ਡੈਂਟ ਨਹੀਂ, ਕਿਤੋਂ ਟੱਚ ਨਹੀਂ, ਸਿਰਫ ਇਕੱਲੀ ਮਗਰਲੀ ਲਾਈਟ ਦਾ ਸ਼ੀਸ਼ਾ ਫੁੱਟਿਆ ਹੋਇਆ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ ਜੀ।
ਉਹ ਫੀਡ ਬਣਾਉਣੀ ਸੀ, ਮੇਰਾ ਬੇਟਾ ਲੈ ਕੇ ਵਗ ਗਿਆ ਕੋਟ ਫਤਿਹ, ਟਰਾਲੀ ਪਾਉਣ ਗਿਆ ਹੋਇਆ। ਤੇ ਉਹ ਜਿਹੜੀ ਟਰਾਲੀ ਪਾਉਣ ਗਿਆ ਹੋਇਆ, ਆਪਣੇ ਕੋਲ ਦਸ ਫੁੱਟੀ ਟਰਾਲੀ ਹੈ, ਬਾਡੀ ਵਾਲੀ ਹੈ, ਜੈਕ ਲੱਗਿਆ ਹੋਇਆ।
ਹਾਂਜੀ ਹਾਂਜੀ। ਹਾਂ।
ਨਹੀਂ ਆਮ ਖਾਸ ਭੱਠਿਆਂ ਵਾਲੀਆਂ ਲੰਡੀਆਂ ਟਰਾਲੀਆਂ ਹੁੰਦੀਆਂ, ਉਹ ਵੀ ਆਪਣੇ ਕੋਲ ਟਰਾਲੀਆਂ ਤਿੰਨ ਖੜੀਆਂ, ਤੇ ਉਹ ਟਰਾਲੀ ਵੀ ਸੇਲ 'ਚ ਆ ਬਈ ਆਪਣੀ ਦਸ ਫੁੱਟੀ, ਤੇ ਉਹ ਟਰੈਕਟਰ ਵੀ ਸੇਲ 'ਚ ਆ, ਸੋਨਾਲੀਕਾ ਦੋ ਹਜ਼ਾਰ ਇੱਕੀ ਮਾਡਲ ਆ।
ਹੂੰ ਹੂੰ। ਠੀਕ ਹੈ, ਟਰਾਲੀਆਂ ਵੀ ਵਿਕਾਊ ਆ। ਟਰਾਲੀ ਵੀ ਸੇਲ 'ਚ ਆ। ਹਾਂ, ਜੇ ਆਪਾਂ ਨੂੰ ਟਰੈਕਟਰ ਉਹ ਮਿਲ ਗਈ, ਕੋਈ ਗੱਲ ਨਹੀਂ, ਆਪਾਂ ਉਹਦੀ ਵੀਡੀਓ ਵੀ ਤੁਹਾਡੇ ਨਾਲ ਐਡ ਕਰ ਦਾਂਗੇ, ਉਹ ਵੀ ਤੁਸੀਂ ਟਰੈਕਟਰ ਦੇਖ ਸਕਦੇ ਹੋ।
ਹਾਂ ਬਾਈ, ਹਾਂ।
ਤੇ ਬਾਈ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਬਾਈ ਚੁਰਾਨਵੇਂ ਛੇ ਇਕੱਤੀ ਜ਼ੀਰੋ ਛਿਆਲੀ ਇਕਤਾਲੀ, ਅਠਾਨਵੇਂ ਅੱਠ ਸੌ ਛਿਆਸੀ ਅਠਾਹਠ ਇੱਕ ਸੌ ਦਸ।
ਠੀਕ ਹੈ ਜੀ। ਅਠਾਹਠ ਇੱਕ ਦਸ। ਟਰੈਕਟਰ ਦੀ ਕੰਡੀਸ਼ਨ ਤੁਸੀਂ ਸਾਰਿਆਂ ਨੇ ਦੇਖ ਲਈ, ਸਾਰੇ ਟਰੈਕਟਰ ਰੇਨ ਵਾਲਾ। ਸੋ ਦੁਬਾਰੇ ਬਾਈਆਂ ਨੂੰ ਸਾਰੇ ਟਰੈਕਟਰ ਦਿਖਾ ਦੇ।